ਅੰਤਰਜਾਮੀ ਪੁਰਖ ਵਿਧਾਤੇ, ਸਰਧਾ ਮਨ ਕੀ ਪੂਰੀ। ਨਾਨਕ ਦਾਸ ਹੈ ਸੁਖ ਮੰਗੈ ਮੋਕੋ, ਕਰ ਸੰਤਨ ਕੀ ਧੂਰੀ। ਜਿਸ ਪ੍ਰਾਣੀ ਉੱਤੇ ਗੁਰੂ ਮਹਾਰਾਜ ਅਸੀਸ ਬਖਸ਼ਦੇ ਨੇ, ਉਹਦੇ ਮਨ ਵਿੱਚ ਪ੍ਰਭੂ ਦੇ ਸ਼ਬਦ ਦਾ, ਨਾਮ ਦਾ ਪਿਆਰ ਲੱਗਦਾ ਹੈ ਤੇ ਉਹ ਆਪਣੇ ਆਪੇ ਨੂੰ ਗੁਰੂ ਤੋਂ ਸਮਰਪਿਤ ਕਰਦੇ ਹੋਏ ਵਾਰਨੇ ਕੁਰਬਾਨ ਜਾਂਦਾ, ਇੱਕ ਬੇਨਤੀ ਕਰਦਾ, ਮਹਾਰਾਜ ਜੀ, ਤੁਸੀਂ ਅੰਤਰਜਾਮੀ ਹੋ, ਕਿਰਪਾ ਕਰੋ ਮੈਨੂੰ ਗੁਰੂ ਪਿਆਰਿਆਂ ਸੰਗਤਾਂ ਦੀ ਚਰਨ ਧੂੜੀ ਬਖਸ਼ੋ, ਮੈਂ ਵੀ ਨਾਮ ਜਪ ਕੇ ਆਪਣਾ ਜੀਵਨ ਸਫਲਾ ਕਰ ਲਵਾਂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।